ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਛੋਟੀ ਬੱਧਨੀ ਜਾਂ ਬੱਧਨੀ ਖੁਰਦ ਪਿੰਡ ਆਉਂਦਾ ਹੈ। ਬੱਧਨੀ ਕਲਾਂ ਇਹਦੇ ਨੇੜ ਹੈ, ਬੁੱਟਰ ਕਲਾਂ ਇਹਦੇ ਨੇੜ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇੱਥੇ ਰੂਟੀਨ 'ਚ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਨਗ ਬਹੁਤ ਸਾਰੇ ਹੁੰਦੇ ਆ, ਪਰ ਅਸੀਂ ਪਿਛਲੀ ਵੀਡੀਓ ਜਾਂ ਅੱਜ ਦੀ ਵੀਡੀਓ 'ਚ ਇਹ ਸੋਚਿਆ ਵੀ ਆਪਾਂ ਕੁਛ ਕੁ ਮੱਝਾਂ ਤੁਹਾਨੂੰ ਦਿਖਾ ਦਈਏ, ਜਿਵੇਂ ਦੋ ਗੱਭਣ ਦਿਖਾ ਦਿਆਂਗੇ ਤੇ ਇਸ ਸਾਈਡ ਦੇ ਉੱਤੇ 6 ਮੱਝਾਂ ਜਿਹੜੀਆਂ ਉਹ ਤਾਜ਼ੀਆਂ ਸੂਈਆਂ ਦਿਖਾਵਾਂਗੇ। ਹਾਲਾਂਕਿ ਜੇ ਮੈਂ ਇੱਕ ਵਾਰ ਕੈਮਰਾ ਮਾਰਦਿਆਂ ਜਿਵੇਂ ਕਿਹਾ ਵੀ ਪਸ਼ੂ ਬਹੁਤ ਹੁੰਦੇ ਇੱਥੇ, ਤਾਂ ਸਾਰਾ ਬਰਾਂਡਾ ਭਰਿਆ ਹੀ ਤੁਹਾਨੂੰ ਦਿਸੂਗਾ, ਕਿਉਂਕਿ ਬਹੁਤ ਸਾਰੇ ਨਗ ਬਾਈ ਵਿਕਾਊ ਇੱਥੇ ਰੱਖਦਾ, ਵਿਕਰੀ ਵਾਲੇ ਹੁੰਦੇ ਆ, ਸੂਈਆਂ ਸਵਾਈਆਂ, ਗੱਭਣ, ਹਰੇਕ ਤਰ੍ਹਾਂ ਦਾ ਪਸ਼ੂ। ਸੋ ਆਓ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਸੂਈਆਂ ਸਵਾਈਆਂ ਮੱਝਾਂ ਤੋਂ। ਇੱਕ ਬੇਨਤੀ ਹੱਥ ਬੰਨ੍ਹ ਕੇ ਆਇਆ, ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦੇ। ਸਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ ਆਪਾਂ 8 ਨਗ ਦਿਖਾਵਾਂਗੇ ਸਨੀ।
ਹਾਂਜੀ, 6 ਤਾਜ਼ੀਆਂ ਸੂਈਆਂ ਜੀ, 2 ਸੂਣ ਵਾਲੀਆਂ ਝੋਟੀਆਂ ਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਤੋਰਾਂਗੇ ਬਾਈ।
ਆਹ ਝੋਟੀ ਦੇ ਮਗਰ ਬੂਰਾ ਬੱਚਾ ਜੀ, ਕੱਟਾ, ਤੇ ਦੁੱਧ ਹੁਣ 13-14 ਕਿਲੋ ਤੋਂ ਸਟਾਰਟਿੰਗ ਆ ਬੋਲੀ ਤੋਂ ਹੀ।
ਸੂਆ ਇਹਦਾ ਦੂਜਾ?
ਸੂਆ ਦੂਜਾ ਜੀ।
ਦਿਨ ਅੱਜ ਕਿੰਨੇ ਹੋ ਗਏ ਹੋਣਗੇ ਸੂਈ ਨੂੰ ਅੰਦਾਜ਼ਾ?
ਇਹਨੂੰ ਅੱਜ ਦਿਨ ਹੋ ਹੀ ਗਏ ਜੀ 6-5 ਕੁ ਦਿਨ ਹੀ ਹੋਏ ਆ।
ਠੀਕ ਹੈ, ਤੋਰੀ ਬਾਈ ਇਹਨੂੰ।
5-6 ਦਿਨ ਹੀ। ਤੋਰ ਦੇ ਰਾਮ।
ਸੋ ਦੋਸਤੋ, ਦੂਜਾ ਸੂਆ, 13 ਕਿਲੋ ਦੁੱਧ ਇੱਥੋਂ ਕੋਈ ਵੀ ਭਰਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਰਿਹਾਇਸ਼ ਦਾ ਫੁੱਲ ਪ੍ਰਬੰਧ।
ਸਿੰਘ ਸੁੰਗ ਬਹੁਤ ਵਧੀਆ ਵਾ ਝੋਟੀ ਦੀ, ਕੁਆਲਿਟੀ ਬੜੀ ਵਧੀਆ।
ਛੋਟਾ ਸਿੰਗ, ਸੋਹਣਾ ਥਣ ਹਵਾਨਾ, ਹਵਾਨੇ ਦਾ ਰੁੱਖ ਤੁਸੀਂ ਦੇਖੋ, ਜੈਡ ਬਲੈਕ ਹੀ ਦਿੰਦੀ ਆ ਪੂਛ, ਥੱਲੋਂ ਜੋ ਜਾ ਕੇ ਥੋੜੀ ਵਾਈਟ ਆ ਜਮਾ ਐਂਡ ਵਾਲਾ ਪਾਰਟ।
ਆ 31 ਤਰੀਕ ਦੀ ਰਾਤ ਦੀ ਸੂਈ ਆ ਝੋਟੀ।
ਅੱਛਾ, ਸੋ ਚੰਗਾ ਸਿੰਗ, ਸੋਹਣਾ ਢਾਂਚਾ ਦੋਸਤੋ ਝੋਟੀ ਦਾ, ਦੂਜਾ ਸੂਆ। ਤੋਰ ਦੇ ਇੱਕ ਵਾਰ ਹੋਰ ਬਈ ਮਾੜਾ।
ਕੋਈ ਆਏ ਨਹੀਂ ਆ, ਸੁਬਾਹ ਵਾਲਾ ਹੀ ਆ ਦੁੱਧ ਵੀਰੇ, ਕੋਈ ਆਏ ਨਹੀਂ ਕੋਈ ਆਪਣੀਆਂ ਬਾਜ਼ਾਰ ਛੱਡੀਆਂ ਮੈਂ ਟਾਈਮ ਤੋਂ ਟਾਈਮ ਹੀ ਆ।
ਠੀਕ ਹੈ,
ਰਾਮ ਆ ਗੋਹਾ ਖਾਈਦੀ। ਬਹੁਤ ਚੰਗੀ ਝੋਟੀ, ਆਰਾਮ ਨਾਲ 15-16 ਪਲੱਸ ਦੁੱਧ ਪਾਈ ਜਾਊ ਬੰਦਾ ਸੇਵਾ ਵਾਲਾ ਹੋਵੇ, ਬੱਚੇ ਲੈਣ ਵਾਲੀ ਆ ਪਰ ਕੱਟੀ।
ਸਹੀ ਹੈ। ਰੇਟ ਇਹਨਾਂ ਦੇ ਬਈ?
ਰੇਟ ਵੀਰੇ ਫੋਨ ਤੇ ਹੀ ਹੋਣੇ ਆ।
ਠੀਕ ਹੈ। ਸੋ ਦੋਸਤੋ, ਰੇਟ ਸਾਰੇ ਪਸ਼ੂਆਂ ਦੇ ਫੋਨ ਤੇ ਹੈ।
ਹਾਂਜੀ,
ਥਣ ਬੜਾ ਚੰਗਾ, ਅਗਾੜੀ ਬਹੁਤ ਸੋਹਣੀ ਹੈ, ਸਿੰਗ ਸੋਹਣਾ ਹੈ, ਬੂਰਾ ਬੱਚਾ।
ਰੇਟ ਸਾਰੀਆਂ ਝੋਟੀਆਂ ਕਿਹੜੀਆਂ ਵੀਡੀਓ 'ਚ ਪਾਉਣੀਆਂ ਆਪਾਂ, ਸਾਰੀਆਂ ਚੰਗੀ ਕੀਮਤ ਦੀਆਂ ਹੀ ਆ ਭਰਾ।
ਠੀਕ ਹੈ।
ਆਹ ਤੇ ਇੱਥੇ ਮਾਰ ਦੋ ਕੈਮਰਾ, ਬਟਨਾਂ ਵਾਲੇ ਲੇਵਾ ਝੋਟੀ ਦਾ, ਬਹੁਤ ਚੰਗੀ ਕੱਟੀ ਆ।
ਸੋ ਇਹ ਪਹਿਲੇ ਨੰਬਰ ਤੇ ਦੇਖੋ, ਇਹਦੇ ਨਾਲ ਇੱਕ ਹੋਰ ਚੰਗੇ ਕੱਦ ਕਾਠ ਦੀ।
ਆਹ ਕੱਟੀ ਪਹਿਲਣ ਆ,
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਹੀ ਗਏ ਆ 12-13 ਦਿਨ, ਕੱਟੀ ਮਗਰ ਆਈ।
ਦੁੱਧ ਹੁਣ ਕਿੰਨਾ ਹੋਊਗਾ?
12 ਤੇ 13 ਦੇ ਵਿਚਾਲੇ ਹੈਗਾ ਜੀ।
12 ਤੋਂ 13 ਕਿਲੋ ਦੁੱਧ ਦੋਸਤੋ,
10 ਦਿਨ ਹੋ ਹੀ ਗਏ ਇਹਨੂੰ ਸੂਈ ਨੂੰ, 4 ਦੰਦ ਆ।
ਚਾਰ ਦੰਦ, 10 ਦਿਨਾਂ।
ਠੰਡਾ 12 ਕਿਲੋ ਤਿਆਰ ਆ ਚੋਣ ਦਾ ਕੰਡੇ ਵਾਲਾ।
ਠੀਕ ਹੈ।
ਚੁਆਈ ਚ ਵੀ ਬੜੀ ਸਾਫ ਆ ਸਾਰੀਆਂ ਝੋਟੀਆਂ ਦੀ, ਬੇਲ ਬੂਲ ਬਹੁਤ ਵਧੀਆ ਝੋਟੀ ਦੀ,
ਪੂਰੀ ਉੱਚੀ ਲੰਬੀ ਹੈ। ਅਗਲੇ ਸੂਹਿਆਂ 'ਚ ਮੱਝ ਬਣਨੀ ਹੈ। ਇਹ ਜੈਡ ਬਲੈਕ ਹੀ ਹੈ, ਪੂਛ ਵੀ ਸਾਰੀ ਕਾਲੀ। ਬਾਕੀ ਮੂੰਹ ਮੱਥਾ ਦੇਖੋ, ਸਿੰਗ ਵੀ ਸੋਹਣੇ ਆ ਦੱਸੋ ਇਹਦੇ। ਇਹਦੇ ਨਾਲ ਕੱਟੀ, ਤੇ ਕੱਟੀ ਵੀ ਮੇਰੇ ਖਿਆਲ 'ਚ ਇਹਦੀ ਜੈਡ ਬਲੈਕ, ਸਾਰੀ ਕਾਲੀ ਝੋਟੀ।
ਆਰਾਮ ਨਾਲ 15 ਪਲੱਸ ਦੁੱਧ ਦੇ ਦੂ ਕੱਟੀ ਇਹ ਵੀ, 14 15।
ਪੂਛ ਫੜੀ ਪਈ।
ਬੜਾ ਵਧੀਆ ਜੁਗਾੜ ਆ ਕੱਟੀ ਦਾ, ਬਟਨਾਂ ਵਾਲਾ ਲੇਵਾ।
ਕੱਟੀ ਵੀ ਦੱਸੋ ਇਹਦੀ ਇੱਕ ਵਾਰ ਦੇਖ ਲਓ, ਜੈਡ ਬਲੈਕ ਹੀ ਹੈ। ਜਿਹੜੀ ਇਹ ਤੋਂ ਅੱਗੇ ਬਾਈ
ਆਹ ਝੋਟੀ ਰਾਤ ਸੂਈ ਆ ਜੀ।
ਰਾਤ ਹੀ ਸੂਈ ਆ, ਦੂਜਾ ਸੂਆ ਇਹ ਵੀ?
ਹਾਂਜੀ,
ਸੂਆ ਇਹਦਾ ਕਿੰਨਾ ਮੈਂ?
ਮਗਰ ਵੀ ਕੱਟੀ ਹੈ ਜੀ, ਦੂਜਾ ਸੂਆ।
ਠੀਕ ਹੈ,
ਜੇ ਜੂਰ ਵਧੀਆ ਪੈ ਗਈ ਝੋਟੀ ਦੀ।
ਠੀਕ ਹੈ,
ਹਾਂਜੀ, ਬਹੁਤ ਜੁਗਾੜ ਭੈੜਾ ਝੋਟੀ ਦਾ, ਟਾਈਮ ਤੋਂ ਟਾਈਮ ਦੀ ਵੀਡੀਓ ਵੀ ਪਾ ਦੇ, ਜਮਾ ਖਾਲੀ ਹੋਈ ਆ, ਕਿਲੋ ਕੁ ਦੁੱਧ ਹੀ ਛੱਡਿਆ ਥਣਾਂ 'ਚ।
ਠੀਕ ਹੈ, ਓਕੇ। ਬਰੀਕ ਹੈ ਦੋਸਤੋ ਉੱਤੋਂ ਵੀ, ਇਹ ਵੀ ਲਗਭਗ ਸਾਰੀ ਕਾਲੀ ਵਾਂਗੂ ਹੀ ਹੈ।
ਮਗਰ ਕੱਟੀ ਆ,
ਸੋ ਬੱਚਾ ਇਹਦੇ ਨਾਲ ਵੀ ਕੱਟੀ।
ਚੁਆਈ ਚੁਈ ਬੜੀ ਮੋਟੀ ਨਿਕਲੀ ਆ, ਜੇ ਜੂਰ ਪੈ ਗਈ ਵਧੀਆ। ਕੱਲ ਆ ਸ਼ਾਮੀ 6 ਵਜੇ ਸੂਈ ਆ, ਜੇ ਜੂਰ ਪੈ ਗਈ ਸੀ ਇਹਦੀ ਵਧੀਆ। ਕੱਟੀ ਇਹ ਝੋਟੀ, ਇਹ ਵੀ ਆਰਾਮ ਨਾਲ 15 ਪਲੱਸ ਵਾਲੀ ਹੋਈ ਆ ਜੀ।
ਠੀਕ ਹੈ,
ਐਵੇਂ ਆਪਾਂ 18 19 ਕਹਿ ਦਈਏ ਕੋਈ ਫਾਇਦਾ ਨਹੀਂਗਾ, 15 15 ਆਰਾਮ ਨਾਲ ਝੋਟੀਆਂ ਖੁੱਲਾ ਦੁੱਧ ਦੇਈ ਜਾਣਗੀਆਂ।
ਠੀਕ ਹੈ।
ਹਾਂਜੀ,
ਸੋ 4 ਨੰਬਰ ਤੇ ਇੱਕ ਹੋਰ ਸੋਹਣੀ ਝੋਟੀ ਤੁਹਾਨੂੰ ਦਿਖਾਊਂਗਾ ਪਹਿਲਾਂ।
ਆ ਬਹੁਤ ਵਧੀਆ ਜੁਗਾੜ ਆ ਇਹਦਾ, ਤਾਂ ਜਮਾਂ ਖੱਲ ਹੋਈ ਆ, ਲਾ ਦੇਖ ਲਓ। ਕੋਈ ਐ ਨਹੀਂ ਗਿਆ ਆਪਣਾ ਬੌਲਾ ਛੱਡਿਆ ਵਾ, ਵੱਧ ਤੋਂ ਵੱਧ ਕਿਲੋ ਦੁੱਧ ਵੀ ਨਹੀਂ ਛੱਡਿਆ ਜੀ।
ਠੀਕ ਹੈ।
ਹਾਂਜੀ,
ਇਹ ਤੋਂ ਅੱਗੇ ਜਿਹੜੀ 4 ਨੰਬਰ ਤੇ।
ਇਹ ਤੇ ਮਾੜੀ ਤੂੜੀ ਸੱਟ ਦੇ। ਇਹਦੇ ਝੋਟੀ ਥੱਲੇ ਹੈਗਾ ਜੀ ਹੁਣ ਮਗਰ ਕੱਟੀ ਇਹਦੇ ਆ, 13 ਦੇ 13 ਤਿਆਰ ਆ ਹੁਣ, ਆਪਣੇ ਕੋਲੇ ਸੂਈ ਆ ਤਾਂ।
ਠੀਕ ਹੈ, ਠੀਕ, ਠੀਕ ਹੈ। ਪਹਿਲਾਂ ਉਧਰ ਨੂੰ ਲੈ ਜੀ।
ਇਹ ਵੀ 31 ਤਰੀਕ ਦੀ ਸੂਈ ਵੀ ਆ,
ਸੋ ਦੋਸਤੋ ਇਹਦੇ ਨਾਲ ਵੀ ਬੱਚਾ ਕੱਟੀ, ਇਹਦਾ ਵੀ ਥਣ ਬੜਾ ਚੰਗਾ, ਕੱਦ ਕਾਠ ਦੇਖੋ, ਪੁੜਿਆਂ ਦੀ ਉੱਤੋਂ ਸ਼ੇਪ ਦੇਖੋ, ਸੋਹਣਾ ਪੁੜਾ, ਸਾਫ ਸੁਥਰਾ ਹਵਾਨਾ ਹੈ, ਸਿੰਗ ਵੀ ਸੋਹਣਾ ਹੈ ਇਹਦਾ।
6 ਦੰਦ ਆ ਹਜੇ। ਕੋਈ ਟਾਈਮ ਤੋਂ ਟਾਈਮ ਹੀ ਆ ਜਮਾ ਆਪਣਾ, ਕੋਈ ਆਏ ਨਹੀਂ ਕੋਈ ਬਾਜ਼ਾਰ ਛੱਡੀਆਂ ਵਾ, ਜਿਹੜਾ ਮਰਜ਼ੀ ਭਰਾ ਆਪਦਾ ਦੋ ਡੰਗ ਤਿੰਨ ਡੰਗ ਆਪਦਾ ਚੋ ਕੇ ਲੈ ਜੇ।
ਠੀਕ ਹੈ।
ਰਿਹਾਇਸ਼ ਦਾ ਪ੍ਰਬੰਧ ਆਪਣੇ ਕੋਲੇ ਫੁੱਲ ਆ।
ਇਹ ਵੀ ਦੋਸਤੋ ਸਾਰੀ ਕਾਲੀ ਝੋਟੀ, ਪੂਛ 'ਚ ਵੀ ਨਹੀਂ ਕੋਈ ਵਾਲ ਚਿੱਟਾ ਦਿੰਦਾ, ਉਹ ਦੋ ਦੋ ਵਾਲ ਹੋ ਸਕਦਾ ਹੇਠੋਂ ਜੋ ਜਾ ਕੇ ਵਾਈਟ ਹੋਣ, ਬਾਕੀ ਤੁਸੀਂ ਦੇਖ ਹੀ ਰਹੇ ਹੋ ਖੈਰ ਵੀਡੀਓ ਦੇ ਵਿੱਚ।
ਕੱਦ ਕਾਠ ਬਹੁਤ ਆ, ਵਜਨ ਬਜੂਰ ਬੜਾ ਬੜਾ ਵਧੀਆ ਝੋਟੀ ਦਿੰਦਾ ਵੀ।
ਇੱਕ
ਇਹ ਵੀ ਆਰਾਮ ਨਾਲ 15 16 ਪਲੱਸ ਵਾਲ ਕੋਈ ਆ ਝੋਟੀ।
ਹਵਾਨਾ ਦੇਖੋ ਕਰਮ ਵਾਲੀ ਦਾ। ਇਹ ਤੋਂ ਅੱਗੇ ਮੀਣੀ ਜਿਹੜੀ।
ਮੀਣੀ ਸੂਈ ਹੈ ਜੀ 2 ਤਰੀਕ ਦੀ।
ਠੀਕ ਹੈ।
ਹਾਂਜੀ, ਇਹ ਵੀ ਆਪਣੇ ਕੋਲੇ ਸੂਈ ਆ, ਜੇਰ ਦੀ ਡਨ ਆ ਜਮਾ, ਬੋਲੇ ਜੋ ਖਾਲੀ। ਇਹ ਵੀ ਹੁਣ ਇਹ ਵੀ 11 12 ਤੋਂ ਸਟਾਰਟਿੰਗ ਹੀ ਆ ਜੀ।
ਬਹੁਤ ਬਣ ਕੇ ਸੂਈ ਝੋਟੀ ਆ ਤਾਂ।
ਠੀਕ ਹੈ।
ਅੱਜ 5 ਤਰੀਕ ਆ। ਤੀਜਾ ਦਿਨ ਹੀ ਅੱਜ।
ਸੋ ਬਿਲਕੁਲ ਤਾਜੀ ਸੂਈ ਵੀ ਝੋਟੀ।
ਮਗਰ ਕੱਟਾ ਹੋਇਆ ਤੇ ਮਾਰ ਦੋ ਮੇਲ ਕਾਫ, ਜਮਾ ਕਾਲਾ ਸ਼ਾਹ ਪਿਆ ਬੱਚਾ।
ਠੀਕ ਹੈ।
ਆ ਬੰਦ ਰਾਮ।
ਸੋ ਇਹ ਮੀਣੀ ਝੋਟੀ ਇੱਕ ਹੋਰ ਲਾਸਟ ਉੱਤੇ ਸੂਈਆਂ ਸਵਾਈਆਂ ਚੋਂ।
ਆਰਾਮ ਨਾਲ 15 ਪਲੱਸ ਇਹ ਵੀ ਝੋਟੀ ਦੁੱਧ ਦੇਣ ਵਾਲੀ ਆ। ਲੈ ਦੇਖੋ ਬਾਲ ਬੁਲ ਕਿੱਦੇ ਆਪਦੇ ਆਪਦੇ ਲੈਵਲ ਤੇ ਆ ਗਈ ਹਨਾ। ਝੋਟੀ ਨੇ ਉੱਦੇ ਕੱਢਣਾ ਸਾਰਾ ਕੁਝ। ਆਹ ਝੋਟੀ ਕੱਲ ਸੂਈ ਆ ਜੀ।
ਠੀਕ ਹੈ।
ਹਾਂਜੀ, ਆ ਮਈਆਂ ਆਪਣੇ ਕੋਲੇ ਰਾਤ ਹੀ ਆਈਆਂ ਸਾਰੀਆਂ।
ਕੱਲ ਹੀ ਸੂਈ ਹੈ। ਠੀਕ ਹੈ।
ਹਾਂਜੀ, ਆ ਦੋ ਕੁ ਝੋਟੀਆਂ ਪਹਿਲਾਂ ਹੀ ਆਪਣੇ ਕੋਲੇ 2 ਤਰੀਕ ਨੂੰ, ਕਿਹੜੀਆਂ 31 ਨੂੰ ਪਹਿਲੇ ਸਟਾਕ 'ਚ ਆਈਆਂ। ਆ ਝੋਟੀਆਂ ਰਾਤ 11 ਆਈਆਂ। ਇਹ ਵੀ ਝੋਟੀ ਕੱਲ੍ਹ ਹੀ ਸੂਈ ਆ ਜੀ।
ਠੀਕ ਹੈ।
ਜੇਰ ਜੂਰ ਹੋ ਗਈ ਡਨ ਜਮਾ। ਉਹ ਪਿਓਰ ਹਰਿਆਣੇ ਦੀਆਂ ਮਈਆਂ ਹੋਣਗੀਆਂ, ਵਿਦ ਪ੍ਰੂਫ ਦਵਾਂਗੇ ਆਪਾਂ, ਕੋਈ ਆਪਣੀ ਪੰਜਾਬ ਦੀ ਮੈਂਹ ਨਹੀਂ ਗੀ।
ਠੀਕ ਹੈ। ਸੋ ਇਹ ਵੀ ਜੈਡ ਬਲੈਕ ਹੀ ਹੈ ਦੋਸਤੋ, ਸਾਰੀ ਕਾਲੀ ਹੈ।
ਮਗਰ ਕੱਟਿਆ ਤੇ ਮਾਰ ਦੋ ਜੀ ਆਲਾ ਨਾੜੂਏ ਤੇ ਲੋ। ਚੱਲ ਵਿਚਾਰਾ ਇਹ ਤਾਂ ਖੜਾ ਹੀ ਹੁਣ ਹੋਇਆ ਚੱਜ ਨਾਲ।
ਸਹੀ ਹੈ।
ਆ ਦੇਖ ਲਓ ਲੋ।
ਜੈਡ ਬਲੈਕ ਹੀ ਹੈ ਦੋਸਤੋ, ਕੱਟਾ ਵੀ ਸਾਰਾ ਹੀ ਕਾਲਾ।
ਹਾਂਜੀ, ਬਹੁਤ ਬਣੀ ਵੀ ਸੀ ਝੋਟੀ ਇਹ ਵੀ।
ਪੂਛ ਫੜੀ ਦੀ।
ਵੀਡੀਓ ਇਹਦੀ ਆਪਣੇ ਕੋਲੇ ਹੈਗੀ ਆ ਡੰਗ ਤੋਂ ਡੰਗ ਦੀ, ਫੁੱਲ ਬਣੀਆਂ ਦੀ ਸਾਰੀਆਂ ਦੀ।
ਠੀਕ ਹੈ।
ਹਾਂਜੀ,
ਇਹ ਤੋਂ ਅੱਗੇ ਦੋ ਤੁਹਾਨੂੰ ਗੱਭਣ ਦਿਖਾ ਦਿੰਨੇ ਆ।
ਉਹ ਵੀ ਨਗੀਨੇ ਹੀ ਆ, ਪਰ 17 18 ਪਲੱਸ ਵਾਲੀਆਂ ਝੋਟੀਆਂ ਆਪਾਂ ਤਾਂ 15 16 ਹੀ ਕਵਾਂਗੇ ਭਰਾਵਾਂ ਨੂੰ ਸਾਰਿਆਂ ਨੂੰ, ਬੰਦਾ ਸੇਵਾ ਵਾਲਾ ਹੋਵੇ।
ਇਹ ਕਿੰਨੇ ਦਿਨ ਲੈ ਸਕਦੀ ਸੋ?
ਬਾਹੀ 5-4 ਦਿਨ ਬਾਹਲੇ ਦਿਨ ਨਹੀਂ ਲੈਂਦੀਆਂ।
ਠੀਕ ਹੈ।
ਕੋਈ ਹਿੱਲ ਹੁੱਲ ਕੇ ਭਲਾ ਪਹਿਲਾਂ ਸੂਪੇ, ਕੋਈ 1-2 ਦਿਨ ਕਹਿ ਨਹੀਂ ਸਕਦੇ। ਉਹਦਾ ਹਾਜ਼ਰ ਹੀ ਆ। ਮਾਲਕਾਂ ਨੇ ਤਾਂ ਕਿਹਾ ਸੀ 16 ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ, ਆਪਾਂ ਤਾਂ 15 16 ਹੀ ਕਹਿ ਕੇ ਦਵਾਂਗੇ ਮਾਲਕਾਂ ਕਿਹੜੇ ਕਿਹੜੇ ਮਰਜ਼ੀ ਭਰਾ ਲੈ ਲੇ।
ਠੀਕ ਹੈ।
ਗੱਬਣ ਵੀ ਮੰਗਾਉਣੀ ਆ, ਭਰਦੀ ਥਣਾਂ ਦੀ ਡਨ ਹੋਊਗੀ ਜਮਾ ਓਕੇ ਰਿਪੋਰਟ।
ਠੀਕ ਹੈ।
ਹਾਂਜੀ, ਪਿੱਛੇ ਦੀ ਵੀ ਸਾਰੀ ਆਪਣੀ ਜ਼ਿੰਮੇਵਾਰੀ ਹੋਊ। ਆ ਬੰਦ, ਬਹੁਤ ਵੱਡੀ ਝੋਟੀ ਆ, ਆਹ ਦੇਖ ਲਓ। ਆਪਾਂ ਤਾਂ 15 16 ਕਵਾਂਗੇ, ਦੇਣ ਵਾਲੀ ਤਾਂ ਝੋਟੀ 17 18 ਤੁਹਾਨੂੰ ਵੀ ਪਤਾ ਹੀ ਹੈ ਜੀ।
ਸੋ ਦੋਸਤੋ ਦੁੱਧ ਸੋਹਣਾ ਦੇ ਦੂ, ਖੈਰ ਸੋਹਣੀ ਝੋਟੀ, ਸਿੰਗਾਂ ਦੀ ਵੀ ਸੁਨੱਖੀ ਹੈ, ਬਾਕੀ ਦੁੱਧ ਤੁਹਾਡੀ ਸੇਵਾ ਦਾ। ਜਿਹੜੀ ਇੱਧਰ ਲਾਸਟ ਉੱਤੇ ਇੱਕ ਝੋਟੀ ਹੋਰ ਦਿਖਾਉਂਦੇ ਆ, ਇਹ ਕਿੰਨੇ ਦਿਨ ਲੈਂਦੀ ਹੈ ਤੇ ਕਿੰਨਵਾਂ ਸੂਆ?
ਦੂਜਾ ਸੂਆ ਜੀ ਤੇ 6 ਦੰਦ ਆ ਹਜੇ।
ਠੀਕ ਹੈ।
ਹਾਂਜੀ, ਬਾਹ ਹੀ 5-5 4-4 ਦਿਨ ਲੈਣਗੀਆਂ ਕਰਮ ਵਾਲੀਆਂ।
ਹਾਜ਼ਰ ਦੀਆਂ ਹੀ ਆ ਦੋਸਤੋ, ਇਹ ਵੀ ਜੈਡ ਬਲੈਕ ਹੀ ਹੈ।
ਹਾਂਜੀ, ਆਹ ਤਾਂ ਲੇਵਾ ਚੱਕ ਗਈ ਝੋਟੀ ਜੀ ਬਹੁਤ।
ਅੱਛਾ,
ਹਾਂਜੀ, ਆਹ ਤਾਂ ਹੋਣੀ ਆਈਆਂ ਇੱਕ ਆਹ ਝੋਟੀ ਤੇ ਇੱਕ 2 ਨੰਬਰ ਵਾਲੀ।
ਠੀਕ ਹੈ।
ਬਹੁਤ ਕੱਟੀ ਕੱਲ ਲੋਕ ਲੋਕ ਕਰਦੀ, ਕਦੋਂ ਉੱਥੋਂ ਲਈ ਆ, ਉੱਥੋਂ ਢਾਣੀਆਂ ਛੱਪੜ 'ਚ ਉੱਥੇ ਫਿਰਦੀ ਲਈ ਆ ਗੇੜੇ ਤੋਂ ਹੀ।
ਫੇਰ ਮੋੜੀ ਇਹਨੂੰ ਇੱਕ ਵਾਰ। ਝੋਟੀ ਦੀ ਬਣਤਰ ਵੀ ਬੜੀ ਚੰਗੀ ਹੈ, ਹਵਾਨਾ ਸੋਹਣਾ, ਥਣ ਹੱਥੀਂ ਚਵਾਈ ਵਾਲੇ।
ਸੋ ਇਹ ਦੋਸਤੋ 8 ਮੱਝਾਂ ਵਿਕਰੀ ਵਾਲੀਆਂ ਸੀ ਤੇ ਅੱਠਾਂ ਦੀ ਡਿਟੇਲ ਤੁਹਾਨੂੰ ਦੱਸਤੀ ਹੈ। ਰੇਟ ਫੋਨ ਤੇ ਹੈ, ਨੰਬਰ ਸਕਰੀਨ ਉੱਤੇ ਹੈ। ਬਾਕੀ ਕੋਈ ਵੀ ਭਰਾ ਇੱਥੇ ਆਊਗਾ ਖਾਲੀ ਨਹੀਂ ਮੁੜੂਗਾ, ਕਿਉਂਕਿ ਨਗ ਅੰਦਰ ਵੀ ਬਹੁਤ ਬੈਠੇ ਆ। ਬਸ ਇਹ ਆ ਵੀ ਤੁਸੀਂ ਇੱਥੇ ਆ ਕੇ ਪਸ਼ੂ ਦੇਖੋ ਤੇ ਆਪਦੀ ਸਮਝ ਨਾਲ ਤਸੱਲੀ ਕਰਕੇ ਖਰੀਦ ਲਿਓ। ਰਿਹਾਇਸ਼ ਦਾ ਫੁੱਲ ਪ੍ਰਬੰਧ ਆ, ਰੁਕ ਸਕਦੇ ਹੋ। ਜਿੰਨਾ ਦੁੱਧ ਦੱਸਿਆ ਉਹ ਹਾਜ਼ਰ ਤੁਹਾਨੂੰ ਮਿਲ ਜਾਣਾ। ਧੰਨਵਾਦ।